ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ BA semester 3rd, BA semester 3rd ਦੇ ਵਿੱਚੋਂ ਪੰਜਾਬੀ ਲਿਟਰੇਚਰ ਦਾ ਆਪਾਂ passing formula ਲੈ ਕੇ ਆਏ ਹਾਂ, ਪੰਜਾਬੀ ਇਲੈਕਟਿੱਵ ਦਾ ਤੁਹਾਡਾ passing formula. ਤੇ ਇਸ ਤੋਂ ਇਲਾਵਾ ਸਟੂਡੈਂਟਸ ਮੈਂ ਤੁਹਾਨੂੰ ਆਪਾਂ ਇਸ ਵੀਡੀਓ 'ਚ ਦੱਸਾਂਗੇ ਵੀ ਤੁਸੀਂ ਕਥਾ ਸੰਸਾਰ ਦੇ ਵਿੱਚੋਂ ਕਿੰਨੀਆਂ ਕਹਾਣੀਆਂ ਕਰਨੀਆਂ ਨੇ, ਠੀਕ ਹੈ, ਤੇ ਕਿਹੜੇ ਕਿਹੜੇ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਤੇ ਇਸ ਤੋਂ ਇਲਾਵਾ ਤੁਹਾਡੇ ਜਿਹੜੇ ਸੰਕਲਪ ਨੇ ਤੁਸੀਂ ਕਿਹੜੇ ਕਿਹੜੇ ਕਰਨੇ ਨੇ, ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ ਸਟੂਡੈਂਟਸ, ਆਪਾਂ 2020 ਤੋਂ ਲੈ ਕੇ 2023 ਤੱਕ ਦੇ ਜਿੰਨੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ, ਚਾਹੇ ਪ੍ਰਾਈਵੇਟ ਵਾਲੇ ਸਟੂਡੈਂਟਸ ਵਾਲੇ ਨੇ, ਚਾਹੇ ਰੈਗੂਲਰ ਵਾਲੇ ਨੇ, ਡਿਸਟੈਂਸ ਐਜੂਕੇਸ਼ਨ ਵਾਲੇ, ਉਹ ਸਾਰੇ ਆਪਾਂ ਨੇ ਅਪਲੋਡ ਕੀਤੇ ਹੋਏ। ਤੁਸੀਂ ਵੀਡੀਓ ਵਾਚ ਕਰੋ, ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਤੇ ਇਹਦੇ ਨਾਲ ਇਹਦੇ ਵਿੱਚੋਂ ਮਾਡਲ ਟੈਸਟ ਪੇਪਰ ਵੀ ਨੇ, ਠੀਕ ਹੈ। ਤੇ ਹਾਂਜੀ, ਤੇ ਪਹਿਲਾਂ ਤਾਂ ਤੁਹਾਡਾ ਪੇਪਰ ਦਾ ਜਿਹੜੇ ਕਿ ਪੈਟਰਨ ਦੇ ਵਿੱਚ ਤੁਹਾਡਾ ਜਿਹੜਾ ਕਿ private on distance education, private ਤੇ ਡਿਸਟੈਂਸ ਐਜੂਕੇਸ਼ਨ ਵਾਲੇ ਸਟੂਡੈਂਟਸ ਦੇ ਲਈ ਪੇਪਰ ਹੋਊਗਾ 100 ਮਾਰਕਸ ਦਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ 35। ਤੇ ਜਿਹੜੇ ਬੱਚੇ ਹੈਗੇ ਨੇ ਜਿਹੜੇ ਕਿ ਰੈਗੂਲਰ, ਉਹਨਾਂ ਦਾ 75 ਦਾ ਪੇਪਰ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਤਾਂ ਚਾਹੀਦੇ ਨੇ ਤੁਹਾਨੂੰ 26। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜਿਹੜੇ ਕਿ ਤੁਹਾਡੇ ਹੈਗੇ ਨੇ, ਕਿਹੜਾ ਕੁਐਸਚਨ ਕਰਨਾ ਤੁਸੀਂ, ਦੇਖੋ ਵਾਰ ਕਾਵਿ, ਇਹਦੀ ਪ੍ਰਕਿਰਤੀ ਵਿਸ਼ੇਸ਼ਤਾਵਾਂ ਤੇ ਵਿਕਾਸ। ਤੁਸੀਂ ਵਾਰ ਕਾਵਿ ਕੀ ਹੈ, ਵਾਰ ਕਾਵਿ ਦੇ ਜਿਹੜੇ ਕਿ ਵਿਕਾਸ ਵਾਲਾ, ਮੁੱਢ ਤੇ ਵਿਕਾਸ ਵਾਲਾ ਕੁਐਸਚਨ ਕਰ ਲਓ, ਉਹਦੇ ਵਿੱਚ ਉਹਦੇ ਵਿਸ਼ੇਸ਼ਤਾਵਾਂ ਆ ਜਾਣਗੀਆਂ। ਇਹ ਕੁਐਸਚਨ ਪੱਕੇ ਤੌਰ 'ਤੇ ਯਾਦ ਕਰ ਲਓ, ਕਿਉਂਕਿ ਇਹ ਰੈਗੂਲਰ ਵਾਲਿਆਂ ਲਈ ਜਿਹੜੇ ਕਿ ਇਹ 10 ਮਾਰਕਸ ਦਾ ਆਉਣਾ ਤੇ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਲਈ 12 ਮਾਰਕਸ ਦਾ ਆਉਣਾ। ਦੇਖੋ ਤੁਹਾਡੇ ਅਗਰ 35 ਦੇ ਵਿੱਚੋਂ 12 ਦੇ ਵਿੱਚੋਂ ਤੁਹਾਡੇ 8 ਮਾਰਕਸ ਵੀ ਆ ਗਏ, 9 ਵੀ ਆ ਗਏ, ਤਾਂ ਕਿੰਨੀ ਹੈਲਪ ਹੋਊਗੀ। ਤੇ ਕੁਐਸਚਨ ਵੀ ਤੁਸੀਂ ਇੱਕ ਕਰਨਾ, ਤੁਸੀਂ ਖੁਦ ਦੇਖੋ ਕਿ ਕਿੰਨਾ ਟੌਪਿਕ ਹੈ ਇਹ, ਸਿਰਫ ਇੱਕ ਟੌਪਿਕ ਆ, ਪੰਜਾਬੀ ਵਾਰ ਕਾਵਿ, ਪ੍ਰਕਿਰਤਿਕ ਇਹਦੀਆਂ ਜਾਂ ਤਾਂ ਪ੍ਰਕਿਰਤੀ ਵਿਸ਼ੇਸ਼ਤਾਵਾਂ ਤੇ ਵਿਕਾਸ। ਤੁਸੀਂ ਕੁਐਸਚਨ ਕਿਹੜਾ ਕਰਨਾ, ਪੰਜਾਬੀ ਵਾਰ ਕਾਵਿ ਕੀ, ਵਾਰ ਕੀ ਹੈ, ਪੰਜਾਬੀ ਵਾਰ ਦਾ ਮੁੱਢ ਤੇ ਵਿਕਾਸ ਵਾਲਾ ਕੁਐਸਚਨ ਤੇ ਵਿੱਚ ਉਹਦੇ ਵਿਸ਼ੇਸ਼ਤਾਵਾਂ ਆ ਜਾਣਗੀਆਂ। ਤੇ ਇਹ ਚੈਨਲ 'ਤੇ ਆਪਾਂ ਦੁਬਾਰਾ ਵੀ ਅਪਲੋਡ ਕਰਾਂਗੇ, ਵੈਸੇ ਆਪਾਂ ਨੇ ਪਹਿਲਾਂ ਕੀਤਾ ਹੋਇਆ, ਆਪਾਂ ਦੁਬਾਰਾ ਵੀ ਅੱਜ ਤੁਹਾਨੂੰ ਸ਼ਾਮ ਤੱਕ ਆਪਾਂ ਵੀਡੀਓ ਬਣਾ ਦੇਣੀ ਆ। ਉਸ ਤੋਂ ਬਾਅਦ ਦੇਖੋ, ਇਹ ਦੇਖੋ ਪ੍ਰਾਈਵੇਟ ਵਾਲਿਆਂ ਲਈ ਇਹ 12 ਮਾਰਕਸ ਦਾ, ਡਿਸਟੈਂਸ ਐਜੂਕੇਸ਼ਨ ਵਾਲਿਆਂ ਲਈ 12 ਦਾ ਤੇ ਰੈਗੂਲਰ ਵਾਲਿਆਂ ਲਈ 11 ਮਾਰਕ, 10 ਮਾਰਕਸ ਦਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੇ ਕਿ ਆਪਣੇ ਹੈਗੇ ਨੇ ਪ੍ਰਸੰਗ ਸਹਿਤ ਵਿਆਖਿਆ, ਤੁਹਾਨੂੰ ਦੱਸਦੇ ਕਿੰਨੇ ਕਰਨੀ ਹੈ ਤੁਸੀਂ। ਪਹਿਲਾਂ ਤਾਂ ਪਾਸਿੰਗ ਮਾਰਕਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੀ ਹੈ, ਤੁਸੀਂ ਉਹ ਵਾਰਕਾ ਵਾਲਾ ਕਰਨਾ, ਠੀਕ ਹੈ। ਤੇ ਫਿਰ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਤੁਹਾਡੀ ਹੈਗੀ ਸਪਤਿਕਾ ਬੁੱਕ, ਇਹਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਕਿ ਇਹ ਤਿੰਨ ਆਉਣਗੇ, ਤਿੰਨ ਦੇ ਵਿੱਚੋਂ ਤੁਸੀਂ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰੋਗੇ, ਠੀਕ ਹੈ।
ਜਿਹੜੇ ਬੱਚੇ ਕਰ ਰਹੇ ਨੇ ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ, ਉਹਨਾਂ ਲਈ ਇਹ ਜਿਹੜੀ ਕਿ ਪ੍ਰਸੰਗ ਸਾਹਿਤ ਵਿਆਖਿਆ 10 ਮਾਰਕਸ ਦੀ ਆਉਣੀ ਆ, ਅਤੇ ਜਿਹੜੇ ਬੱਚੇ ਹੈਗੇ ਨੇ ਰੈਗੂਲਰ ਵਾਲੇ, ਉਹਨਾਂ ਲਈ ਇਹ 5 ਮਾਰਕਸ ਦੀ ਆਉਣੀ ਆ। ਮਤਲਬ ਕਿ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਵਿੱਚ ਹੈਲਪ ਕਰੂਗੀ ਪ੍ਰਸੰਗ ਸਾਹਿਤ ਵਿਆਖਿਆ। ਜਿਨ੍ਹਾਂ ਤੁਸੀਂ ਪ੍ਰਸੰਗ ਸਾਹਿਤ ਵਿਆਖਿਆ ਕਰੋਗੇ, ਉਹਨਾਂ ਦੇ ਹੀ ਵਿਸ਼ਾ ਵਸਤੂ, ਠੀਕ ਹੈ, ਸਾਰ ਜਾਂ ਕਵੀ ਬਾਰੇ ਜਾਣਕਾਰੀ। ਤੁਸੀਂ ਵੀ ਉਸੇ ਜਿਹੜੇ ਪ੍ਰਸੰਗ ਸਾਹਿਤ ਵਿਆਖਿਆ ਕਰੋਗੇ, ਉਸੇ ਦੇ ਵਿਸ਼ਾ ਵਸਤੂ ਪੜ੍ਹ ਲੈਣਾ, ਉਹ ਤੁਹਾਨੂੰ ਉੱਥੇ ਹੀ ਉਹ ਯੂਜ਼ਫੁਲ ਆ ਜਾਊਗਾ। ਕਵਿਤਾ ਦਾ ਸਾਰ, ਵਿਸ਼ਾ ਵਸਤੂ ਇੱਕੋ ਗੱਲ ਹੁੰਦੀ ਆ, ਅਤੇ ਕਵੀ ਬਾਰੇ ਰਹਿਣ ਦਿਓ, ਕਿਉਂਕਿ ਉਹ ਥੋੜ੍ਹਾ ਫਿਰ ਤੁਹਾਨੂੰ ਡਿਟੇਲ 'ਚ ਜਾਣਾ ਪੈਣਾ। ਅਤੇ ਇਹ ਰੈਗੂਲਰ ਵਾਲਿਆਂ ਲਈ 10 ਮਾਰਕਸ ਦਾ ਹੋਊਗਾ, ਪ੍ਰਾਈਵੇਟ ਲਈ ਜਿਹੜੇ ਕਿ 12 ਮਾਰਕਸ ਦਾ ਹੋਊਗਾ, ਡਿਸਟੈਂਸ ਐਜੂਕੇਸ਼ਨ ਲਈ 12 ਮਾਰਕਸ ਦਾ ਹੋਣਗੇ। ਤਿੰਨ ਆਉਣਗੇ, ਤਿੰਨ 'ਚੋਂ ਇੱਕ ਕਰਨਾ ਹੋਊਗਾ। ਤਾਂ ਇਹਦੇ ਵਿੱਚ ਤੁਸੀਂ ਕਿਹੜੇ ਪ੍ਰਸੰਗ ਸਾਹਿਤ ਵਿਆਖਿਆ ਕਰਨੀ ਹੈ? ਦੇਖੋ, ਪ੍ਰਸੰਗ ਸਾਹਿਤ ਵਿਆਖਿਆ ਦੇ ਲਈ ਤੁਹਾਨੂੰ ਜਿਹੜੇ ਕਿ ਆਪਾਂ ਨੂੰ ਦਿੱਤੇ ਹੋਏ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਬੁੱਲੇ ਸ਼ਾਹ, ਵਾਰਿਸ ਸ਼ਾਹ, ਹਾਸ਼ਮ, ਅਹਿਮਦ ਯਾਰ, ਸ਼ਾਹ ਮੁਹੰਮਦ ਅਤੇ ਫਜ਼ਲ ਸ਼ਾਹ, ਇਹ 7 ਨੇ। ਤਾਂ 7 ਦੇ ਵਿੱਚੋਂ ਤੁਸੀਂ ਫਸਟ ਫੋਰ ਦੇ ਕਰ ਲਓ, ਕਿਉਂਕਿ ਤਿੰਨ ਆਉਣੀਆਂ ਨੇ। ਜਾਂ ਤਾਂ ਇੱਕ ਤੁਹਾਨੂੰ ਫਸਟ ਫੋਰ ਦੇ ਵਿੱਚੋਂ, ਮਤਲਬ ਕਿ ਇਹ ਤਿੰਨ ਨੇ, ਇਹ ਤਿੰਨ ਆਉਣਗੀਆਂ। ਦੇਖੋ, ਇਹ ਐਵੇਂ ਹੁੰਦੇ ਨੇ ਡਿਵਾਈਡੇਸ਼ਨ, ਠੀਕ ਹੈ, 2 2 ਕਰਕੇ ਜਾਂ 3 3 ਕਰਕੇ ਹੋਊਗੇ, ਠੀਕ ਹੈ, ਮਤਲਬ ਕਿ 2 ਉੱਪਰ 2 ਨੀਚੇ ਅਤੇ ਬਾਕੀ ਵਿਚਕਾਰੋਂ। ਮੇਰੇ ਕਹਿਣ ਦਾ ਭਾਵ ਕਿ ਤੁਸੀਂ ਪਹਿਲੇ ਫਸਟ ਫੋਰ ਦੇ ਕਵੀ ਦੀਆਂ ਕਰ ਲਓ, ਪਹਿਲੇ ਫਸਟ ਫੋਰ ਜਾਂ ਲਾਸਟ ਫੋਰ, ਪਹਿਲੇ ਫੋਰ ਜਾਂ ਲਾਸਟ ਫੋਰ, ਇਹਦੇ ਵਿੱਚੋਂ ਤੁਹਾਨੂੰ ਪੱਕਾ ਡੈਫੀਨੇਟਲੀ ਪ੍ਰਸੰਗ ਸਾਹਿਤ ਵਿਆਖਿਆ ਮਿਲ ਜਾਣੀ ਆ। ਦੋ ਮਿਲ ਜਾਣਗੀਆਂ, ਦੋ ਨਹੀਂ ਤਾਂ ਇੱਕ ਤਾਂ ਪੱਕਾ ਮਿਲੂਗੀ ਤੁਹਾਨੂੰ, ਕਿਉਂਕਿ ਐਵੇਂ ਆਉਂਦਾ ਹੁੰਦਾ, ਇੱਕ ਐਂਡ 'ਚੋਂ, ਇੱਕ ਅੱਗੇ ਤੋਂ ਅਤੇ ਇੱਕ ਵਿਚਕਾਰੋਂ। ਸੋ ਵਿਚਕਾਰੋਂ ਲਈ ਆਪਾਂ ਕਨਫਿਊਜ਼ ਹੋਵੋਗੇ ਤੁਸੀਂ ਵੀ ਕਿਹੜੀ ਕਰਨੀ ਹੈ ਕਿਹੜੀ ਨਹੀਂ। ਤੁਸੀਂ ਜਾਂ ਤਾਂ ਫਸਟ ਫੋਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਬੁੱਲੇ ਸ਼ਾਹ, ਵਾਰਿਸ ਸ਼ਾਹ, ਹਾਸ਼ਮ ਵਾਲੀਆਂ ਕਰ ਲਓ, ਜਾਂ ਫਿਰ ਲਾਸਟ ਵਾਲੀਆਂ ਕਰ ਲਓ, ਫਜ਼ਲ ਸ਼ਾਹ, ਸ਼ਾਹ ਹਾਸ਼ਮ, ਸ਼ਾਹ ਮਹਿਮੂਦ, ਸ਼ਾਹ ਮੁਹੰਮਦ, ਠੀਕ ਹੈ, ਸ਼ਾਹ ਮੁਹੰਮਦ, ਅਹਿਮਦ ਯਾਰ, ਹਾਸ਼ਮ, ਇਹ ਕਰ ਲਓ, ਹਾਸ਼ਮ, ਅਹਿਮਦ ਯਾਰ, ਸ਼ਾਹ ਮੁਹੰਮਦ, ਫਜ਼ਲ ਸ਼ਾਹ, ਜਾਂ ਤਾਂ ਆਹ ਚਾਰ ਕਰ ਲਓ ਜਾਂ ਫਸਟ ਫੋਰ ਕਰ ਲਓ। ਇਹਨਾਂ ਦੇ ਹੀ ਪ੍ਰਸੰਗ ਸਹਿਤ ਵਿਆਖਿਆ ਰੀਡ ਕਰ ਲਓ ਇੱਕ ਵਾਰ, ਉਹਨਾਂ ਦੇ ਵਿੱਚੋਂ ਹੀ ਤੁਹਾਡਾ ਵਿਸ਼ਾ ਵਸਤੂ ਹੋ ਜਾਣਾ। ਜਦੋਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਪੜ੍ਹ ਲਈ, ਉਹਨਾਂ ਦੇ ਵਿੱਚੋਂ ਹੀ ਵਿਸ਼ਾ ਵਸਤੂ ਹੋ ਜਾਣਾ, ਠੀਕ ਹੈ। ਸੋ ਪਾਸਿੰਗ ਮਾਰਕਸ ਦੇ ਵਿੱਚ ਤੁਹਾਡੀ ਇਹ ਹੈਲਪ ਹੋਊਗੀ। ਅਤੇ ਇੱਕ ਤੁਹਾਨੂੰ ਜਿਹੜੇ ਕਿ ਅੱਗੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਲਈ ਹੈਲਪ, ਦੇਖੋ ਇੱਥੇ ਤੁਸੀਂ ਕਿੰਨੇ ਚਾਹੀਦੇ ਸੀ, 12 ਦੇ ਵਿੱਚੋਂ ਆਪਾਂ ਨੂੰ 8 ਲਗਾ ਲਓ, ਹੈ ਨਾ, ਵਾਰ ਕਾਵਿ ਵਾਲੇ ਚੋਂ। ਫਿਰ ਉਸ ਤੋਂ ਬਾਅਦ ਪ੍ਰਸੰਗ ਸਾਹਿਤ ਵਿਆਖਿਆ ਰੈਗੂਲਰ ਲਈ ਜਿਹੜੀ ਕਿ 5 ਮਾਰਕਸ ਦੀ ਹੈ, ਤਾਂ ਇਹਦੇ ਵਿੱਚੋਂ ਆਪਾਂ 4 ਲਗਾ ਲੈਂਦੇ ਹਾਂ। ਅਤੇ ਜਿਹੜਾ ਵਿਸ਼ਾ ਵਸਤੂ ਉਹ 10 ਮਾਰਕਸ ਦਾ, 10 'ਚੋਂ ਆਪਾਂ 8 ਲਗਾ ਲਓ, ਠੀਕ ਹੈ, 8 ਲਗਾ ਲਓ। ਬਾਕੀ ਇਹਨਾਂ ਦੇ ਵਿੱਚੋਂ ਸ਼ੋਰਟ ਕੁਐਸਚਨ ਵੀ ਜਾਣਗੇ, ਹੈ ਨਾ, ਇਹਨਾਂ ਦੇ ਵਿੱਚੋਂ ਸ਼ੋਰਟ ਵੀ ਜਾਣਗੇ। ਤਾਂ ਇਹ ਕਿੰਨੇ ਹੋ ਗਏ ਇੱਥੇ? 12, 12, 20, 20 ਇੱਥੇ ਹੋ ਗਏ, ਤਾਂ 6 ਤਾਂ ਤੁਹਾਨੂੰ ਸ਼ੋਰਟ ਕੁਐਸਚਨ ਚੋਂ ਆਏ ਜਾਣਗੇ। ਹੁਣ ਜੇ ਆਪਾਂ ਪ੍ਰਾਈਵੇਟ ਲਈ ਲਾਈਏ, ਪ੍ਰਾਈਵੇਟ ਲਈ ਇਹ ਡਿਸਟੈਂਸ ਐਜੂਕੇਸ਼ਨ, ਦੇਖੋ ਪ੍ਰਸੰਗ ਸਾਹਿਤ ਵਿਆਖਿਆ 10 ਦੀ ਹੈ, ਤਾਂ 10 ਚੋਂ ਤੁਹਾਡੇ ਜਿਹੜੇ ਕਿ 8 ਤਾਂ ਆ ਸਕਦੇ ਨੇ। ਅਤੇ ਉਸ ਤੋਂ ਬਾਅਦ ਜਿਹੜੇ ਕਿ ਤੁਹਾਡੇ ਹੈਗੇ ਸੀ ਵਿਸ਼ਾ ਵਸਤੂ, ਇਹ 12 ਮਾਰਕਸ ਦਾ ਸੀ, 12 ਚੋਂ ਆਪਾਂ 10 ਲਗਾ ਸਕਦੇ, 10 ਤਾਂ ਆਪਾਂ 8 ਪੱਕੇ ਲਗਾ ਲਓ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਹਾਡਾ ਹੈਗਾ ਸੀ ਵਾਰਕਾ ਵਾਲਾ। ਵਾਰਕਾ ਵਾਲਾ ਜਿਹੜੇ ਕਿ ਤੁਹਾਡਾ ਆਉਣਗਾ 12 ਮਾਰਕਸ ਦਾ, 12 ਚੋਂ ਆਪਾਂ 10 ਪੱਕੇ ਲਗਾ ਲਓ, ਠੀਕ ਹੈ। ਤਾਂ ਇੱਥੇ 10 8 ਔਰ 16, ਤਾਂ ਇੱਥੇ 26 ਇੱਥੇ ਹੋ ਗਏ। ਬਾਕੀ ਜਿਹੜੇ ਕਿ ਸ਼ਾਰਟ ਕੁਐਸਚਨ, ਕਿਉਂਕਿ ਸ਼ਾਰਟ ਕੁਐਸਚਨ ਤੁਹਾਨੂੰ ਬਹੁਤ ਆਉਣੇ ਨੇ, ਸ਼ਾਰਟ ਕੁਐਸਚਨ 20 ਆਉਣੇ ਨੇ 40 ਮਾਰਕਸ ਦੀ। ਸ਼ਾਰਟ ਕੁਐਸਚਨ ਤੁਹਾਨੂੰ ਸਾਰੇ ਸਿਲੇਬਸ 'ਚੋਂ ਆਉਣਗੇ, ਚਾਹੇ ਤੁਸੀਂ ਪ੍ਰਸੰਗ ਸਾਹਿਤ ਵਿਆਖਿਆ ਲਗਾ ਲਓ, ਚਾਹੇ ਜਿਹੜੇ ਕਿ ਕਥਾ ਸੰਸਾਰ ਬੁੱਕ 'ਚੋਂ ਲਗਾ ਲਓ ਅਤੇ ਵਾਰਕਾ ਵਾਲੇ 'ਚੋਂ ਲਗਾ ਲਓ, ਸਾਰੇ 'ਚੋਂ ਹੀ ਆਉਣਗੇ, ਤਾਂ ਉਹ ਤੁਹਾਡੇ ਸਾਰੇ ਕਵਰ ਹੋ ਜਾਣਗੇ। ਅਤੇ ਇਸ ਤੋਂ ਇਲਾਵਾ ਤੁਸੀਂ ਹਜੇ ਆਪਣੀ ਜਿਹੜੀ ਕਿ ਕਹਾਣੀਆਂ ਪਈਆਂ ਨੇ, ਕਹਾਣੀਆਂ 'ਚੋਂ ਵੀ ਤੁਹਾਨੂੰ ਐਨ ਵਧੀਆ ਮਾਰਕਸ ਆਉਣਗੇ। ਕਹਾਣੀਆਂ ਹੈਗੀਆਂ ਨੇ 14, 14 ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਪੁੱਛਿਆ ਜਾਣਾ ਕਥਾ ਸੰਸਾਰ ਦੇ ਵਿੱਚੋਂ ਕਹਾਣੀ ਦਾ ਵਿਸ਼ਾ ਵਸਤੂ, ਸਾਰ, ਕਹਾਣੀਕਾਰ ਬਾਰੇ। ਤੁਸੀਂ ਕਹਾਣੀਕਾਰ ਬਾਰੇ ਰਹਿਣ ਦਿਓ, ਵਿਸ਼ਾ ਵਸਤੂ ਸਾਰ ਪੜ੍ਹ ਲਓ ਕਹਾਣੀਆਂ ਦੇ। ਵਿਸ਼ਾ ਵਸਤੂ ਸਾਰ ਇੱਕੋ ਗੱਲ ਹੁੰਦੀ ਹੈ, ਵਿਸ਼ਾ ਵਸਤੂ ਥੋੜ੍ਹਾ ਸੰਖੇਪ ਦੇ ਵਿੱਚ ਲਿਖਣਾ ਹੋਗਾ, ਵਸਤੂ ਸਾਰ ਥੋੜ੍ਹਾ ਡਿਟੇਲ 'ਚ ਆਪਾਂ ਕਰ ਦਿੰਦੇ ਹਾਂ। ਤਾਂ ਇਹ ਤਿੰਨ ਆਉਣਗੇ, ਤਿੰਨ 'ਚੋਂ ਤੁਸੀਂ ਜਿਹੜੇ ਕਿ ਇੱਕ ਉਹਦਾ ਸਾਰ ਕਰਨਾ ਹੋਊਗਾ ਜਾਂ ਵਿਸ਼ਾ ਵਸਤੂ। ਇਹ ਹੁਣ ਹੈਗੀਆਂ ਨੇ 14, 14 ਦੇ ਵਿੱਚੋਂ ਤੁਸੀਂ ਫਸਟ 8 ਕਰ ਲਓ, ਜਾਂ ਤਾਂ ਫਸਟ 8 ਜਾਂ ਲਾਸਟ 8। ਲਾਸਟ 8 ਕਿਹੜੀਆਂ ਬਣਦੀਆਂ ਨੇ ਇੱਥੋਂ? 1 2 3 4 5 6 7 8, ਜਾਂ ਤਾਂ ਆਹ ਵਾਲੀਆਂ 8 ਲਾਸਟ 8, ਠੀਕ ਹੈ, ਜਾਂ ਫਸਟ 8। ਉੱਪਰੀ ਧਰਤੀ ਬਾਕੀ ਸਭ ਸੁੱਖ ਸਾਂਦ ਹੈ, ਪਾਣੀ ਦੀਆਂ ਲੀਕਾਂ ਮਾਰਿਆ ਨਹੀਂ ਜਾਂਦਾ, ਹਵਾ ਜਿੱਥੋਂ ਸੂਰਜ ਉੱਗਦਾ, ਗਰਾਊਂਡ ਜ਼ੀਰੋ, ਗੁੱਡ ਡੀਲ, ਇਹ ਵਾਲੀਆਂ। ਅਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਫਿਰ ਵੀ ਐਂ ਲੱਗਦਾ ਵੀ ਨਹੀਂ ਇਸ ਤੋਂ ਵੀ ਅਸੀਂ ਸ਼ੋਰਟ ਕਰਨਾ, ਫਿਰ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ ਅਤੇ ਮਾਡਲ ਟੈਸਟ ਪੇਪਰ ਨੇ, ਉਹ ਵਾਲੀ ਵੀਡੀਓ ਵਾਚ ਕਰ ਲੈਣੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਦੇਖੋ ਇਹਦੇ ਵਿੱਚ ਆਪਾਂ ਨੇ ਅਨੁਕਰਨ, ਤੁਸੀਂ ਪਲੇਲਿਸਟ ਜਿਹੜੇ ਕਿ Toor study classes ਨੂੰ ਸਰਚ ਕਰਕੇ ਵੀਡੀਓਜ਼ 'ਚ ਜਾਣਾ, ਉੱਥੇ ਤੁਹਾਨੂੰ ਮਿਲਣਗੇ। ਦੇਖੋ ਅਨੁਕਰਨ ਵਿਰੇਚਨ ਕੀ ਆ, ਕਲਾਸਿਕਵਾਦ ਕੀ ਹੈ, ਆਪਾਂ ਨੇ ਕਰਵਾਇਆ ਹੋਇਆ, ਅਤੇ ਮਿੱਥ ਵਾਲਾ ਵੀ ਆਪਾਂ ਨੇ ਕਰਵਾ ਰੱਖਿਆ, ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਵਾਰ। ਪ੍ਰਤੀਕ ਬਿੰਬ ਸ਼ੈਲੀ ਕੀ ਹੈ, ਇਹ ਵੀ ਆਪਾਂ ਨੇ ਕਰਵਾ ਰੱਖਿਆ, ਠੀਕ ਹੈ। ਅਤੇ ਹਾਂਜੀ ਇੱਥੋਂ ਤੁਹਾਨੂੰ ਮਿਲਣਗੇ, ਸੋਸ਼ੋਲੋਜੀ ਸਿਲੇਬਸ ਹੈ ਇਹ, ਹਾਂਜੀ, Punjabi University Patiala semester third previous year question paper 2020 ਤੋਂ ਲੈ ਕੇ 23 ਤੱਕ ਜਿੰਨੇ ਬਣਦੇ ਨੇ, ਪ੍ਰਾਈਵੇਟ ਵਾਲੇ ਵੀ ਇਹਦੇ ਵਿੱਚ ਪੇਪਰ ਨੇ, ਰੈਗੂਲਰ ਵਾਲੇ ਵੀ ਇਹਦੇ ਵਿੱਚ ਪੇਪਰ ਨੇ, ਅਤੇ ਜਿਹੜੇ ਕਿ ਮਾਡਲ ਟੈਸਟ ਪੇਪਰ ਵੀ ਨੇ। ਤੁਸੀਂ ਇਹ ਸਾਰੇ ਕਰ ਲਓ, ਇਹਦੇ ਵਿੱਚ ਜਿੰਨੀ ਵੀ ਪ੍ਰਸੰਗ ਸਾਹਿਤ ਵਿਆਖਿਆ ਉਹ ਸਾਰੀ ਕਰ ਲਓ, ਜਿੰਨੇ ਵੀ ਇਹਦੇ ਵਿੱਚ ਕਹਾਣੀਆਂ ਆਈਆਂ ਨੇ ਉਹ ਸਾਰੀਆਂ ਕਰ ਲਓ, ਅਤੇ ਮਤਲਬ ਕਿ ਸਾਰੀ ਇਹ ਕਵਰ ਕਰ ਲਓ, ਸਾਰੇ ਜੋ ਵੀ ਇਹਦੇ 'ਚ ਟੋਪਿਕ ਨੇ ਸਾਰੇ ਕਵਰ ਕਰ ਲਓ, ਪੱਕਾ ਆਰਾਮ ਨਾਲ ਤੁਹਾਨੂੰ ਪੇਪਰ 'ਚ ਮਿਲਣਗੇ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਹੜੇ ਕਿ ਤੁਹਾਡੇ ਹੈਗੇ ਨੇ ਸੰਕਲਪ, ਤੁਸੀਂ ਕਿੰਨੇ ਕਰਨੇ ਨੇ, ਮੂਲ ਸੰਕਲਪ ਨੇ ਜਿਹੜੇ 4 ਆਉਣਗੇ, 4 'ਚੋਂ ਤੁਸੀਂ 2 ਕਰਨੇ ਹੋਣਗੇ। ਪ੍ਰਾਈਵੇਟ ਲਈ ਹੈਗੇ ਨੇ 7 ਮਾਰਕਸ ਦੇ ਅਤੇ ਰੈਗੂਲਰ ਦੇ ਲਈ ਹੈਗੇ ਨੇ ਇਹ 5 5 ਮਾਰਕਸ ਦੇ, ਠੀਕ ਹੈ। ਮੈਂ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ ਕਿ ਪੇਪਰ ਨੂੰ ਪਾਸ ਕਰਨ ਲਈ ਸਭ ਤੋਂ ਪਹਿਲਾਂ ਤੁਸੀਂ ਵਾਰਕਾ ਵਾਲਾ ਕੁਐਸਚਨ ਯਾਦ ਕਰੋ, ਠੀਕ ਹੈ, ਉਹ ਆਪਾਂ ਨੇ ਸ਼ਾਮ ਤੱਕ ਅਪਲੋਡ ਕਰ ਦੇਣਾ, ਵਾਰਕਾ ਵਾਲਾ ਕਰੋ। ਫਿਰ ਉਸ ਤੋਂ ਬਾਅਦ ਤੁਸੀਂ ਪ੍ਰਸੰਗ ਸਾਹਿਤ ਵਿਆਖਿਆ, ਪ੍ਰਸੰਗ ਸਾਹਿਤ ਵਿਆਖਿਆ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਜਾਂ ਤਾਂ ਫਸਟ 4 ਜਾਂ ਲਾਸਟ 4। ਜੇ ਤੁਸੀਂ ਐਵੇਂ ਨਹੀਂ ਕਰਨਾ ਤਾਂ ਜਿੰਨੇ ਵੀ ਮਾਡਲ ਟੈਸਟ ਪੇਪਰਾਂ 'ਚ ਪ੍ਰਸੰਗ ਸਾਹਿਤ ਵਿਆਖਿਆ ਪ੍ਰੀਵੀਅਸ ਈਅਰ ਕੁਐਸਚਨ ਪੇਪਰਾਂ 'ਚ ਆਈ ਹੋਈ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਆ ਉਹਦੇ 'ਚੋਂ ਦੇਖ ਲਓ, ਅਤੇ ਉਹਦੇ ਵਿੱਚੋਂ ਜਿਹੜੇ ਵਿਸ਼ਾ ਵਸਤੂ ਪੁੱਛੇ ਹੋਏ ਨੇ ਕਵਿਤਾ ਦੇ ਉਹ ਕਰ ਲਓ ਅਤੇ ਕਹਾਣੀਆਂ ਫਸਟ 8 ਜਾਂ ਲਾਸਟ 8 ਕਰ ਲਓ, ਉਹਨਾਂ 'ਚ ਪੱਕਾ ਤੁਹਾਨੂੰ ਮਿਲ ਜਾਣਗੇ। ਹਾਂ, ਜਿਹੜੇ ਕਹਾਣੀਆਂ ਦੇ ਤੁਸੀਂ ਕਹਾਣੀਆਂ ਦੇ ਪ੍ਰਸ਼ਨ ਮਤਲਬ ਕਿ ਸਾਰ ਛੱਡ ਰਹੇ ਹੋ ਜਾਂ ਪ੍ਰਸੰਗ ਸਹਿਤ ਵਿਆਖਿਆ ਤੁਸੀਂ ਛੱਡ ਰਹੇ ਹੋ ਜਿਹੜੇ ਕਵੀਆਂ ਦੀ, ਉਹਨਾਂ ਦੇ ਛੋਟੇ ਕੁਐਸਚਨ ਜ਼ਰੂਰ ਪੜ੍ਹਨੇ ਨੇ, ਕਿਉਂਕਿ short question distance education private ਵਾਲਿਆਂ ਲਈ ਤਾਂ ਬਹੁਤ ਜ਼ਿਆਦਾ ਮਾਰਕਸ ਦੇ ਨੇ, 40 ਮਾਰਕਸ ਦੇ, ਅਤੇ ਰੈਗੂਲਰ ਵਾਲਿਆਂ ਲਈ ਹੈਗੇ ਨੇ 30 ਮਾਰਕਸ ਦੇ। ਸੋ ਜਿਹੜੇ ਵੀ ਤੁਸੀਂ ਟੋਪਿਕ ਲੌਂਗ ਲਈ ਛੱਡ ਰਹੇ ਹੋ, ਉਹਨਾਂ ਦੇ ਛੋਟੇ ਕੁਐਸਚਨ ਜ਼ਰੂਰ ਪੜ੍ਹਨੇ ਨੇ, ਕਿਉਂਕਿ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ ਬਹੁਤ ਹੈਲਪ ਮਿਲੂਗੀ ਇਹਦੇ ਵਿੱਚੋਂ, ਠੀਕ ਹੈ। ਫਿਰ ਜਿਹੜੇ ਕਿ ਹੈਗੇ ਨੇ ਮੂਲ ਸੰਕਲਪ, ਤੁਸੀਂ ਕਿੰਨੇ ਕਰਨੇ ਨੇ ਮੂਲ ਸੰਕਲਪ ਵੀ ਮੈਂ ਇਹੀ ਤੁਹਾਨੂੰ ਆਈਡੀਆ ਦਊਂਗੀ। ਸਭ ਤੋਂ ਪਹਿਲਾਂ ਜਿੰਨੇ ਵੀ ਪ੍ਰੀਵੀਅਸ ਈਅਰ ਕੁਐਸਚਨ ਪੇਪਰਾਂ 'ਚ ਆਏ ਹੋਏ ਨੇ ਅਤੇ ਮਾਡਲ ਟੈਸਟ ਪੇਪਰਾਂ 'ਚ, ਉਹ ਤੁਸੀਂ ਕਰ ਲਓ। ਅਗਰ ਤੁਸੀਂ ਉਵੇਂ ਨਹੀਂ ਕਰਨੇ ਤਾਂ ਦੇਖੋ, ਇਹਦੇ ਵਿੱਚ ਹੈਗਾ ਅਨੁਕਰਨ ਨੰਬਰ 1, 2, 3, 4, 5, 6, 7, 8, 9, 10 ਨੇ, 10 ਨੇ। ਜਾਂ ਤਾਂ ਤੁਸੀਂ ਇਹਦੇ ਵਿੱਚੋਂ ਫਸਟ 6 ਕਰ ਲਓ ਜਾਂ ਲਾਸਟ 6, ਫਸਟ 6 ਜਾਂ ਲਾਸਟ 6। ਫਸਟ 6 ਦੇ ਵਿੱਚ ਆ ਜਾਏਗੇ ਅਨੁਕਰਨ, ਵਿਰੇਚਨ, ਕਲਾਸਿਕਵਾਦ, ਰੋਮਾਂਸਵਾਦ ਅਤੇ ਯਥਾਰਥਵਾਦ, ਇਹ ਆ ਗਏ, ਠੀਕ ਹੈ। ਇਹ ਹੋ ਗਏ 5 ਅਤੇ 6 ਹੋ ਗਿਆ ਮਿੱਥ। ਜਾਂ ਤਾਂ ਇਹ ਫਸਟ 6 ਕਰ ਲਓ ਜਾਂ ਲਾਸਟ 6 ਦੇ ਵਿੱਚ ਸ਼ੈਲੀ, ਬਿੰਬ, ਪ੍ਰਤੀਕ, ਸੰਰਚਨਾ, ਮਿੱਥ ਅਤੇ ਯਥਾਰਥਵਾਦ, ਠੀਕ ਹੈ। ਇਹ ਵਾਲੇ ਚਾਰ ਛੇ ਛੇ ਕਰ ਲਓ, ਮਤਲਬ ਕਿ ਚਾਰ ਛੱਡ ਦਿਓ, ਚਾਹੇ ਫਸਟ 6 ਕਰ ਲਓ, ਲਾਸਟ 6 ਕਰ ਲਓ। ਸੋ ਇਸ ਦੇ ਅਕੋਰਡਿੰਗ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰੋ ਪੰਜਾਬੀ ਲਿਟਰੇਚਰ ਦੀ, ਠੀਕ ਹੈ। ਇਹਦੇ ਵਿੱਚ ਜੋ ਜਿਵੇਂ ਜਿਵੇਂ ਮੈਂ ਤੁਹਾਨੂੰ ਗਾਈਡ ਕੀਤਾ, ਠੀਕ ਹੈ, ਜਿਵੇਂ ਜਿਵੇਂ ਤੁਹਾਨੂੰ ਮੈਂ ਸਮਝਾਇਆ, ਤੁਸੀਂ ਉੱਦਾਂ ਆਪਣੀ ਜਿਹੜੀ ਕਿ ਤਿਆਰੀ ਕਰੋ ਆਰਾਮ ਨਾਲ, ਈਜ਼ੀ ਵੇ ਦੇ ਨਾਲ। ਤੁਸੀਂ ਜਿਹੜੇ ਬੱਚੇ ਹੈਗੇ ਨੇ 75 ਦਾ ਪੇਪਰ ਹੋਣਾ ਜਿਨ੍ਹਾਂ ਦਾ, ਉਹ 60 ਪਲੱਸ ਮਾਰਕਸ ਆਉਣਗੇ, ਠੀਕ ਆ। ਪਾਸਿੰਗ ਤਾਂ ਮੈਂ ਤੁਹਾਨੂੰ ਦੱਸਿਆ ਦਿੱਤਾ ਕਿ ਪੇਪਰ ਨੂੰ ਪਾਸ ਕਰਨ ਲਈ ਕਿੰਨੇ ਕਿੰਨੇ ਮਾਰਕਸ ਜਿਵੇਂ ਜਿਵੇਂ ਬਣਦੇ ਨੇ, ਉਹ ਤੁਹਾਨੂੰ ਸਮਝ ਲੱਗ ਹੀ ਗਈ ਹੈ ਨਾ। ਅਤੇ ਜਿਹੜੇ ਪ੍ਰਾਈਵੇਟ ਹਨ ਉਹਨਾਂ ਨੂੰ ਵੀ ਐਨ 80 ਪਲੱਸ ਆਉਣਗੇ, ਅਗਰ ਤੁਸੀਂ ਐਵੇਂ ਵੀ ਸ਼ੋਰਟ ਕਰਕੇ ਵੀ ਇਨ ਸ਼ੋਰਟ ਟਾਈਮ 'ਚ ਆਪਣਾ ਜਿਹੜੀ ਕਿ ਸਾਰੇ ਟੋਪਿਕ ਕਵਰ ਕਰ ਰਹੇ ਹੋ, ਠੀਕ ਹੈ। Thanks.